ਮੇਰਾ ਦਲਜੀਤ ਸਿੰਘ ਕੋਹਲੀ ਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਔਰ ਪੈਨਸ਼ਨਰਜ਼ ਡੇ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ Punjab Forum of Retired Diploma Engineers ਦੇ ਪਲੇਟਫਾਰਮ ਤੋਂ ਅੱਜ ਸ਼ਾਮਲ ਹੋਏ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜਿਹੜੀ ਸ਼੍ਰੀ ਮਦਨ ਗੋਪਾਲ ਜੀ ਤੇ ਸ਼੍ਰੀ ਮੰਨਣ ਜੀ ਨੇ ਜਿਹੜੀ ਇਹ ਅੱਜ ਆਯੋਜਨ ਕੀਤਾ ਸੀਗਾ ਇੱਥੇ ਪੈਨਸ਼ਨਰਜ਼ ਡੇ ਦਾ ਅੰਮ੍ਰਿਤਸਰ ਦੇ ਵਿੱਚ ਪੁਸ਼ਪਾਵਤੀ ਹਾਲ ਦੇ ਵਿੱਚ। ਬੜੀ ਖੁਸ਼ੀ ਹੋਈ ਉਹ ਚਿਹਰੇ ਦੇਖ ਕੇ ਜਿਹੜੇ ਬੜੇ ਲੰਮੇ ਸਮੇਂ ਤੋਂ ਮੁਲਾਜ਼ਮ ਸੰਘਰਸ਼ਾਂ ਵਾਸਤੇ ਜਦੋਜਹਿਦ ਕਰਦੇ ਆ ਰਹੇ ਸੀਗੇ ਔਰ ਅੱਜ ਉਹ ਪੈਨਸ਼ਨਰਜ਼ ਡੇ ਦੇ ਉੱਤੇ ਜਦੋਂ ਦੇਖਿਆ, ਚਾਹੇ ਚਿਹਰੇ ਬਜ਼ੁਰਗ ਨੇ, ਚਾਹੇ ਚਿਹਰੇ ਦਾੜ੍ਹੀਆਂ ਕਈਆਂ ਦੀਆਂ ਚਿੱਟੀਆਂ ਹੋ ਗਈਆਂ, ਪਰ ਚਿਹਰੇ ਤੇ ਜਿਹੜਾ ਸਰੂਰ ਹੈ, ਜਿਹੜੇ ਚਿਹਰੇ ਤੇ ਅੱਜ ਦੇ ਜਿਹੜਾ ਪੈਨਸ਼ਨਰਜ਼ ਦਿਨ ਦੇ ਉੱਤੇ ਆ ਕੇ ਉਹ ਖੁਸ਼ੀ ਮਹਿਸੂਸ ਕਰ ਰਿਹਾ ਮੈਂ ਉਹਨਾਂ ਦੇ ਚਿਹਰਿਆਂ ਤੇ, ਮੈਂ ਸਮਝਦਾ ਕਿ ਅਸੀਂ ਜਿਹੜੇ ਅੱਜ ਮੈਂ ਆਪਣੀ ਫੋਰਮ ਆ, ਜਿਹੜੀ ਸਾਡੀ ਇੰਜੀਨੀਅਰਸ ਦੀ ਫੋਰਮ ਆ, ਮੈਂ ਉਹਦੇ ਵਿੱਚ ਮੁੱਖ ਸਲਾਹਕਾਰ ਦਾ ਮੈਨੂੰ ਜ਼ਿੰਮਾ ਮਿਲਿਆ ਪੂਰੇ ਪੰਜਾਬ ਦੇ ਵਿੱਚ। ਅੱਜ ਅਸੀਂ ਇੱਥੇ ਇਹਨਾਂ ਦੇ ਵਿੱਚ ਆ ਕੇ ਇਹਨਾਂ ਨੂੰ ਅਗਾਂਹ ਤੋਂ ਯਕੀਨ ਵੀ ਦਿਵਾਉਂਦੇ ਹਾਂ ਵੀ ਅਸੀਂ ਹਮੇਸ਼ਾ ਹੀ ਕੋਈ ਵੀ ਪੈਨਸ਼ਨਰਸ ਦੀਆਂ ਡਿਮਾਂਡਸ ਹੋਣਗੀਆਂ, ਮੋਢੇ ਨਾਲ ਮੋਢਾ ਜੋੜ ਕੇ ਸਾਡਾ ਅੰਮ੍ਰਿਤਸਰ ਦਾ ਯੂਨਿਟ ਇੱਥੋਂ ਦੇ ਅੰਮ੍ਰਿਤਸਰ ਦੇ ਯੂਨਿਟ ਦੇ ਨਾਲ ਰਿਹਾ ਕਰੇਗਾ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੀ ਪੈਨਸ਼ਨਰ ਦਾ ਕੋਈ ਮਹਾਸੰਘ ਹੈ ਜਾਂ ਕੋਈ ਵੀ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਪੈਨਸ਼ਨਰਸ ਦੀ ਗੱਲਬਾਤ ਵਧੀਆ ਤਰੀਕੇ ਨਾਲ ਹੋ ਸਕਦੀ ਆ, ਅਸੀਂ ਰਲ ਮਿਲ ਕੇ ਕਰਿਆ ਕਰਾਂਗੇ। ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਸਾਹਿਬ, ਗੁਰਮੀਤ ਸਿੰਘ ਜੀ, ਹੋਰ ਵੀ ਸਾਡੇ ਇੰਜੀਨੀਅਰ ਸਾਥੀ, ਕਾਫੀ ਇੰਜੀਨੀਅਰ ਸਾਥੀ ਸਾਡਾ ਜਿੱਥੇ ਸ਼ਾਮਲ ਹੋਏ ਆ। ਮੈਂ ਇਸ ਪੈਨਸ਼ਨਰਸ ਡੇ ਦਾ ਜਿਹੜਾ 1982 ਸਨ ਦੇ ਵਿੱਚ ਸਾਡੇ ਇੱਕ ਸ਼ਖਸੀਅਤ ਸੀ ਨਾਕਰਾ, ਮਿਸਟਰ ਨਾਕਰਾ ਸੀ, ਉਹਨਾਂ ਨੇ ਬੜੀ ਕਈਆਂ ਸਾਲਾਂ ਦੀ ਜਦੋਜਹਿਦ ਤੋਂ ਬਾਅਦ ਇੱਕ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਜਿੱਤਿਆ ਸੀ ਕਿ ਜਿਹੜੀ ਪੈਨਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਰਕਾਰ ਦੀਆਂ ਸਰਵਿਸਿਜ਼ ਦੇ ਵਿੱਚ ਦਿੱਤੀ ਆ। ਮੇਰਾ ਉਸ ਸ਼ਖਸੀਅਤ ਨੂੰ ਸਲਾਮ ਹੈ ਤੇ ਮੈਂ ਸਮਝਦਾ ਕਿ ਜਿਹੜੇ ਮਦਨ ਗੋਪਾਲ ਜੀ ਜਾਂ ਮੰਨਣ ਜੀ ਵਰਗੇ ਹੋਰ ਵੀ ਸਾਡੇ ਜਿਹੜੇ ਸਾਥੀ ਆ ਪੂਰੇ ਪੰਜਾਬ ਦੇ ਵਿੱਚ, ਸਾਡੇ ਵਾਸਦੇਵ ਸ਼ਰਮਾ ਜੀ, ਪ੍ਰਗਟ ਸਿੰਘ ਗਰੇਵਾਲ ਜੀ, ਬਹੁਤ ਸਾਥੀ ਜਿਹੜੇ ਆ, ਜਿਹੜੇ ਅੱਗੇ ਗਾਂਹ ਨੂੰ ਜਿਹੜੇ ਹੁਣ ਰਿਟਾਇਰਡ ਪੈਨਸ਼ਨਰਸ ਆ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਗਾਂਹ ਵਧ ਰਹੇ ਆ। ਮੇਰੀ ਸਰਕਾਰ ਦੇ ਅੱਗੇ ਬੇਨਤੀ ਆ ਕਿ ਇਹ ਉਹ ਲੋਕ ਜਿਨ੍ਹਾਂ ਨੇ ਪੈਨਸ਼ਨਰਸ ਦੇ ਤੌਰ ਤੇ ਹੁਣ ਪੈਨਸ਼ਨ ਲੈਣੀ ਆ, ਉਹਨਾਂ ਦੇ ਜਿਹੜੇ ਛੋਟੇ ਛੋਟੇ ਬਕਾਏ ਨੇ, ਜਿਹੜੇ ਵਰਕਿੰਗ ਮੁਲਾਜ਼ਮ ਆ, ਉਹਨਾਂ ਦੀਆਂ ਮੰਗਾਂ ਹੋਰ ਹੁੰਦੀਆਂ ਨੇ ਤੇ ਇਹ ਜਿਹੜੇ ਰਿਟਾਇਰਡ ਪਰਸਨਸ ਆ, ਇਹਨਾਂ ਦੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਡਿਊਜ਼ ਨੇ ਜਾਂ ਕੋਈ ਵੀ ਕਿਸੇ ਵੀ ਕਿਸਮ ਦੇ ਬਕਾਏ ਛੋਟੇ ਮੋਟੇ ਕਈ, ਇਹਨਾਂ ਦੀਆਂ ਜਿੰਨੀਆਂ ਵੀ ਮੰਗਾਂ ਪਹਿਲ ਦੇ ਆਧਾਰ ਤੇ ਕਰਨੀਆਂ ਚਾਹੀਦੀਆਂ। ਤੇ ਮੈਂ ਆਪਣੇ ਪੈਨਸ਼ਨਰ ਸਾਥੀਆਂ ਨੂੰ ਅੱਜ ਦੇ ਇਸ ਜਿਹੜੇ ਦਿਵਸ ਦੇ ਉੱਤੇ ਸਾਰਿਆਂ ਨੂੰ ਜਿੱਥੇ ਵਧਾਈ ਦਿੰਦਾ ਤੇ ਮੈਂ ਕਾਮਨਾ ਕਰਦਾ ਵੀ ਉਹਨਾਂ ਦੀ ਸਿਹਤ ਜਿਹੜੀ ਆ ਉਹ ਖੂਬਸੂਰਤ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਣ। ਅੱਜ ਵੇਖ ਕੇ ਵਾਕਿਆ ਸਹੀ ਮਾਇਨਿਆਂ ਦੇ ਵਿੱਚ ਆਨੰਦ ਆਇਆ ਕਿ ਚਾਹੇ ਇਹ ਸਾਡੇ ਪੈਨਸ਼ਨਰ ਸਾਥੀ ਆ, ਪਰ ਇਹਨਾਂ ਦੇ ਵਿੱਚ ਉਹ ਜੋਸ਼, ਉਹ ਜਿਹੜਾ ਜਜ਼ਬਾ ਅੱਜ ਵੀ ਮੁਲਾਜ਼ਮ ਮੰਗਾਂ ਦੇ ਵਾਸਤੇ ਮੌਜੂਦ ਆ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਸੁਣਨ ਵਾਲਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ।
ਮੇਰਾ ਨਾਮ ਮਦਨ ਗੋਪਾਲ, ਮੈਂ ਪੰਜਾਬ ਸਟੇਟ ਪੈਨਸ਼ਨ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਤੇ ਕਨਫੈਡਰੇਸ਼ਨ ਦਾ ਸਰਪ੍ਰਸਤ ਵੀ। ਅੱਜ ਦਾ ਜਿਹੜਾ ਸਾਡਾ ਪੈਨਸ਼ਨ ਡੇਅ ਆ, 17 ਦਸੰਬਰ 24 ਨੂੰ ਮਨਾਇਆ ਜਾਂਦਾ। ਇਹ ਇਕੱਲਾ ਅਸੀਂ ਨਹੀਂ ਮਨਾ ਰਹੇ, ਸਾਰੇ ਹਿੰਦੁਸਤਾਨ ਦੇ ਵਿੱਚ ਪੈਨਸ਼ਨਰ ਆਪਣੀਆਂ ਮੰਗਾਂ ਨੂੰ ਲੈ ਕੇ ਮਨਾਉਂਦੇ ਨੇ। ਖਾਸ ਕਰ ਅੱਜ ਅਸੀਂ ਅੰਮ੍ਰਿਤਸਰ ਵਾਲੇ, ਕਿਉਂਕਿ ਆਪ ਦੀ ਸਰਕਾਰ ਆ, ਉਹ ਬੜੇ ਚਿਰ ਤੋਂ ਸਾਡੀਆਂ ਜਿਹੜੀਆਂ ਜੈਨੂਅਨ ਮੰਗਾਂ ਨੇ ਉਹ ਨਹੀਂ ਮੰਨ ਰਹੀ। ਕੋਈ ਵੀ ਇਸ ਵੇਲੇ ਸਾਡਾ ਪੈਨਸ਼ਨਰ ਨਹੀਂ ਜਿਹੜਾ 1.5 ਕਰੋੜ ਤੋਂ ਉਹਦਾ ਬਕਾਇਆ ਨਾ ਬਣਦਾ ਹੈ। ਪਰ ਪੰਜਾਬ ਸਰਕਾਰ ਜਦੋਂ ਕੋਰਟ ਦੇ ਵਿੱਚ ਰਿਟਾਂ ਹੁੰਦੀਆਂ ਨੇ ਤੇ ਇਹ ਕਹਿੰਦੀ ਆ ਵੀ ਸਾਡੀ ਵਿੱਤੀ ਹਾਲਤ ਮਾੜੀ ਆ, ਪਰ ਆਪਣੇ ਵੱਡੇ ਵੱਡੇ ਬੈਨਰ, ਆਪਣੀਆਂ ਅੱਛੀਆਂ ਅੱਛੀਆਂ ਕਾਰਾਂ ਔਰ ਆਪਣੇ ਖਰਚ ਕਰਨ ਲਈ, ਈਵਨ ਇੱਥੋਂ ਤੱਕ ਕਿ ਇਨਕਮ ਟੈਕਸ ਵੀ ਇਹ ਨਹੀਂ ਦਿੰਦੇ, ਜਦੋਂ ਕਿ ਅਸੀਂ ਪੈਨਸ਼ਨਰ ਇਨਕਮ ਟੈਕਸ ਵੀ ਦਿੰਦੇ ਆ ਔਰ ਸਰਕਾਰ ਦੇ ਕੋਲ ਇੰਨਾ ਚਿਰ ਨੌਕਰੀ ਕੀਤੀ ਆ, ਪਰ ਉਸ ਦੇ ਬਦਲੇ ਜੋ ਸਾਡਾ ਬਣਦਾ ਹੱਕ ਵਾ, ਉਹ ਸਾਨੂੰ ਸਰਕਾਰ ਨਹੀਂ ਦੇ ਰਹੀ। ਅੱਜ ਦਾ ਦਿਨ ਥਾਂ ਥਾਂ ਤੇ ਪੈਨਸ਼ਨ ਡੇ ਇਸੇ ਕਰਕੇ ਮਨਾਉਂਦੇ ਆ ਕਿ ਇਹ ਸਰਕਾਰ ਦੇ ਕੰਨ ਖੋਲ੍ਹੀਏ ਤੇ ਜਿਹੜੇ ਸਾਡੇ ਪੈਨਸ਼ਨਰ ਆਉਂਦੇ ਨੇ, ਉਹਨਾਂ ਨੂੰ ਪੈਨਸ਼ਨਰਾਂ ਦੀਆਂ ਮੰਗਾਂ ਬਾਰੇ ਜਾਣੂ ਕਰਾਇਆ ਜਾਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤਿੱਖੇ ਸੰਘਰਸ਼ ਦੀ ਲੋੜ ਹੋਵੇਗੀ। ਔਰ ਸਾਡੀ ਐਸੋਸੀਏਸ਼ਨ ਨੇ ਪੰਜਾਬ ਪੱਧਰ ਦੀ ਨੇ ਇਹ ਵੀ ਫੈਸਲਾ ਕੀਤਾ ਕਿ ਜਿਹੜੀਆਂ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਅਸੀਂ ਆਪ ਸਰਕਾਰ ਨੂੰ ਵੋਟ ਨਹੀਂ ਪਾਵਾਂਗੇ। ਧੰਨਵਾਦ।
Krishan Kumar Chawla, chairman pension union. ਸਾਨੂੰ ਸਰਕਾਰ ਤੇ ਬਹੁਤ ਜ਼ਿਆਦਾ ਅਫਸੋਸ ਹੈ ਪੈਨਸ਼ਨ ਵਾਲੇ ਸਾਰਿਆਂ ਨੂੰ ਕਿ ਸਾਡਾ ਨਾ ਤਾਂ 259 ਦਾ ਫੈਕਟਰ ਦੇ ਰਹੇ ਆ ਤੇ ਨਾ ਸਾਡਾ 252 ਮਹੀਨੇ ਦਾ ਬਕਾਇਆ ਦੇ ਰਹੇ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਹਾਡੇ ਇੰਨੇ ਖਰਚ ਕਰਦੇ ਆ, ਹਾਈ ਲੈਵਲ ਤੇ ਨੈਸ਼ਨਲ ਦੇ ਚੈਨਲਾਂ ਦੇ ਉੱਤੇ ਉਹਨਾਂ ਦੀ ਇੰਟਰਵਿਊ ਹੁੰਦੀ ਆ, ਉੱਥੇ ਪੈਸਾ ਖਰਚ ਕਰਦੇ ਆ, ਆਪਣੀਆਂ ਤਨਖਾਹਾਂ ਵਧਾ ਲੈਂਦੇ ਆ, ਲੇਕਿਨ ਸਾਡੇ ਬੰਦੇ ਜਿਹੜੇ ਕਿ ਮਰ ਗਏ ਆ, ਜਿਨ੍ਹਾਂ ਦਾ ਡੀਏ ਮਿਲਿਆ ਹੀ ਨਹੀਂ। ਇਸ ਕਰਕੇ ਸਾਨੂੰ ਸਰਕਾਰ ਤੇ ਬੜਾ ਅਫਸੋਸ ਹੈ। ਅੰਮ੍ਰਿਤਸਰ ਦੀਆਂ ਸੜਕਾਂ ਬੜੀਆਂ ਟੁੱਟੀਆਂ ਹੋਈਆਂ, ਬੁਰਾ ਹਾਲ ਹੈ, ਲੋਕਾਂ ਕੋਲ ਤੁਰਿਆ ਨਹੀਂ ਜਾਂਦਾ, ਲੋਕ ਡਿੱਗਦੇ ਆ। ਜਿਹੜੇ ਹੁਸੈਨਪੁਰਾ ਚੌਂਕ ਹੈ, ਇੰਨਾ ਰਸ਼ ਹੁੰਦਾ ਕਿ ਲੋਕਾਂ ਦਾ ਬਹੁਤ ਬੁਰਾ ਹਾਲ ਹੁੰਦਾ। ਸਰਕਾਰ ਨੂੰ ਚਾਹੀਦਾ ਕਿ ਇਸ ਪਾਸੇ ਧਿਆਨ ਦੇਵੇ। ਸਰਕਾਰ ਦੀ ਬਹੁਤ ਮਿਹਰਬਾਨੀ ਹੈ। ਪੈਨਸ਼ਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਣੀਆਂ ਚਾਹੀਦੀਆਂ, ਕਿਉਂਕਿ ਇਹ ਸਾਰੇ ਬਜ਼ੁਰਗ ਨੇ, ਇਹਨਾਂ ਨੂੰ ਪਤਾ ਨਹੀਂ ਕਦੋਂ ਇਸ ਦੁਨੀਆ ਤੋਂ ਚੱਲ ਜਾਣਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਸਾਡੀਆਂ ਮੰਗਾਂ ਜ਼ਰੂਰ ਮੰਨ ਲੈਣ। ਮਿਹਰਬਾਨੀ ਤੁਹਾਡੀ।